ਤਾਂ ਗੱਲ ਕਰਾਂਗੇ Heart ਅਟੈ/ਕ ਦੀ। ਅੱਜ ਕੱਲ੍ਹ Heart ਅਟੈ/ਕ ਹੈ ਜਿਹੜਾ ਉਹ ਕਿਸੇ ਨੂੰ ਵੀ ਆ ਜਾਂਦਾ ਹੈ, ਕੁਝ ਨਹੀਂ ਪਤਾ ਲੱਗਦਾ ਤੇ ਨਾ ਹੀ ਇਹ ਉਮਰ ਦੇਖਦਾ। ਪਹਿਲਾਂ ਇੱਕ ਖਾਸ ਉਮਰ ਦੀ ਗੱਲ ਕਹੀ ਜਾਂਦੀ ਸੀ ਕਿ ਇੰਨੀ ਕੁ ਉਮਰ ਦੇ ਬੰਦੇ ਨੂੰ Heart ਅਟੈ/ਕ ਜਿਹੜਾ ਆ ਜਾਂਦਾ ਹੈ, ਇੰਨੀ ਉਮਰ ਦੇ ਬੰਦੇ ਨੂੰ Heart ਅਟੈ/ਕ ਜਿਹੜਾ ਨਹੀਂ ਆਉਂਦਾ। ਪਰ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ, ਐਂ ਲੱਗਦਾ ਵੀ ਇਹ ਬੰਦਾ ਸੁੱਤਾ ਪਿਆ ਰਹਿ ਗਿਆ, ਚਾਹੇ ਉਹ ਨੌਜਵਾਨ ਸੀ, ਚਾਹੇ ਅੱਧਖੜ ਉਮਰ ਦਾ ਸੀ ਜਾਂ ਫਿਰ ਬਜ਼ੁਰਗ ਸੀ। ਤਾਂ ਇਸ ਤੋਂ ਬਾਅਦ ਇੱਕ ਖੁੰਡ ਚਰਚਾ ਵੀ ਚੱਲਦੀ ਹੈ ਤੇ ਆਮ ਗੱਲਾਂ ਵੀ ਕੀਤੀਆਂ ਜਾਂਦੀਆਂ ਨੇ ਕਿ Heart ਅਟੈ/ਕ ਜਿਹੜਾ ਹੁਣ ਆਉਣ ਲੱਗ ਗਿਆ, ਇਹ ਆਉਂਦਾ ਹੈ ਜੋ ਆਪਾਂ ਨੇ ਕੋਵਿਡ ਦੇ ਟੀਕੇ ਜਿਹੜੇ ਲਵਾਏ ਸੀ, ਵੀ ਇਹਦੇ ਕਾਰਨ Heart ਅਟੈ/ਕ ਆਉਂਦਾ ਹੈ। ਸਰਕਾਰ ਨੇ ਜਾਣ ਕੇ ਉਹ ਲਾਏ ਸੀ, ਉਹ ਟੀਕੇ ਸਹੀ ਨਹੀਂ ਹੈਗੇ ਸੀ, ਸਰਕਾਰ ਹੈ ਜਿਹੜੀ ਆਬਾਦੀ ਘਟਾਊਗੀ। ਇਹ ਗੱਲਾਂ ਆਪਾਂ ਆਮ ਜਿਹੜੀਆਂ ਕਰਦੇ ਹਾਂ। ਤਾਂ ਹੁਣ ਇਸੇ ਨਾਲ ਜੁੜੀ ਜਾਣਕਾਰੀ ਦੱਸਣ ਜਾ ਰਹੀ ਹਾਂ, ਕਲੀਅਰ ਹੋ ਜਾਊਗਾ ਵੀ ਇਸ ਇੰਜੈਕਸ਼ਨ ਲਵਾਉਣ ਨਾਲ, ਕੋਵਿਡ ਵੈਕਸੀਨ ਲਵਾਉਣ ਨਾਲ Heart ਅਟੈ/ਕ ਆਉਂਦੇ ਹੈ ਜਾਂ ਫਿਰ ਨਹੀਂ। ਦੋ ਵੱਡੀਆਂ ਸਿਹਤ ਸੰਸਥਾਵਾਂ ਨੇ, ਇੱਕ ਏਮਜ਼, ਦੂਜੀ ਆਈ ਸੀ ਐਮ ਆਰ। ਆਈ ਸੀ ਐਮ ਆਰ ਨੂੰ Indian Council of Medical Research ਹੈ ਜਿਹੜਾ ਕਿਹਾ ਜਾਂਦਾ ਹੈ। ਤਾਂ ਇਸ ਨੇ ਇੱਕ ਅਧਿਐਨ ਕੀਤਾ ਹੈ ਇਸੇ ਦੀ ਸੰਬੰਧ ਵਿੱਚ। ਤਾਂ ਇਹ ਅਧਿਐਨ ਦਾ ਜਿਹੜਾ ਸਮਾਂ ਸੀ ਮਈ ਅਗਸਤ ਦੋ ਹਜ਼ਾਰ ਤੇਈ, ਇਸ ਸਾਲ ਦੇ ਵਿਚਕਾਰ, ਇਸ ਮਹੀਨਿਆਂ ਦੇ ਵਿਚਕਾਰ ਇਹ ਅਧਿਐਨ ਇਹਨਾਂ ਦੋਨਾਂ ਸਿਹਤ ਸੰਸਥਾਵਾਂ ਨੇ ਕੀਤਾ ਹੈ। ਇਸ ਨੇ ਜਿਹੜਾ ਦੇਸ਼ ਭਰ ਦੇ ਉੱਨੀ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਸੰਤਾਲੀ ਵੱਡੇ ਹਸਪਤਾਲ, ਤਾਂ ਇੱਥੋਂ ਜਿਹੜੇ ਸੈਂਪਲ ਲਏ ਤੇ ਜੇ ਉਹ ਨੌਜਵਾਨਾਂ ਦੇ ਸੈਂਪਲ ਲਏ ਜਿਹੜੇ ਪੂਰੀ ਤਰ੍ਹਾਂ ਤੰਦਰੁਸਤ ਸੀਗੇ, ਯਾਨੀ ਕਿ ਫਿੱਟ ਸੀ, ਪਰ ਅਕਤੂਬਰ ਦੋ ਹਜ਼ਾਰ ਇੱਕੀ ਅਤੇ ਮਾਰਚ ਦੋ ਹਜ਼ਾਰ ਤੇਈ ਦੇ ਵਿਚਕਾਰ ਅਚਾਨਕ ਇਹਨਾਂ ਨੌਜਵਾਨਾਂ ਦੀ ਡੈਥ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਹਨਾਂ ਦੇ ਵਿੱਚੋਂ ਰਿਪੋਰਟ ਲਈ ਗਈ, ਅਧਿਐਨ ਡੂੰਘਾ, ਜਿਵੇਂ ਆਪਾਂ ਕਹੀਏ ਪੂਰੀ ਤਰ੍ਹਾਂ ਡੂੰਘਾਈ ਨਾਲ ਇਹ ਜਾਂਚਿਆ ਜਾਂਦਾ ਹੈ। ਤਾਂ ਕਰੋਨਾ ਟੀਕੇ ਨਾਲ ਇਹ ਸਾਬਤ ਇਹਦੇ ਵਿੱਚ ਹੋ ਜਾਂਦਾ, ਕੋਈ ਵੀ ਸਿੱਧਾ ਜਾਂ ਅਸਿੱਧਾ ਇਹਨਾਂ ਨਾਲ ਸੰਬੰਧ ਹੈ ਜਿਹੜਾ ਨਹੀਂ ਸੀ, ਇਹਨਾਂ ਦੀ ਨੌਜਵਾਨਾਂ ਦੀ ਮੌਤ ਹੈ ਜਿਹੜੀ ਉਹ ਕੋਵਿਡ ਦੇ ਇੰਜੈਕਸ਼ਨ ਨਾਲ ਹੋਈ ਹੋਵੇ। ਸਿਹਤ ਵਿਭਾਗ ਨੇ ਵੀ ਕਲੀਨ ਚਿੱਟ ਹੈ ਜਿਹੜੀ ਦਿੱਤੀ ਹੈ ਕਿ ਕੋਵਿਡ ਦੇ ਟੀਕੇ ਨਾਲ ਅਟੈਕ ਹੈ ਜਿਹੜਾ ਉਹ ਨਹੀਂ ਆਉਂਦਾ। ਅਟੈਕ ਦਾ ਕਾਰਨ ਕੀ ਦੱਸਿਆ ਗਿਆ? ਉਹ ਹੈ ਬਦਲਦੀ ਜੀਵਨ ਸ਼ੈਲੀ, ਜਿਹਦੇ ਵਿੱਚ ਕਿਹੜੀ ਗੱਲ ਰੱਖੀ ਗਈ ਹੈ? ਅੱਜ ਦੀ ਨੌਜਵਾਨ ਪੀੜ੍ਹੀ ਦੀ ਜੀਵਨ ਸ਼ੈਲੀ ਹੈ ਜਿਹੜੀ ਬਦਲ ਰਹੀ ਹੈ, ਉਹ ਨੇ ਸਾਡਾ ਖਾਣ ਪੀਣ, ਜਿਵੇਂ ਅਸੀਂ ਖਾਂਦੇ ਕੀ ਆ ਇਹ 'ਤੇ ਨਿਰਭਰ ਕਰਦਾ। ਜ਼ਿਆਦਾਤਰ ਬੰਦੇ ਤਲੀਆਂ ਫਲੀਆਂ ਚੀਜ਼ਾਂ ਖਾਂਦੇ ਆ, ਜਾਂ ਫਿਰ ਨਸ਼ੇ ਦਾ ਸੇਵਨ ਆ ਗਿਆ, ਸ਼ਰਾਬ ਜ਼ਿਆਦਾ ਪੀਂਦੇ ਹੈ, ਸਿਗਰਟਾਂ ਪੀਂਦੇ ਹੈ। ਇਸ ਤੋਂ ਇਲਾਵਾ ਘੱਟ ਨੀਂਦ ਲੈਣਾ, ਇਹ ਵੀ ਅਟੈਕ ਦਾ ਇੱਕ ਕਾਰਨ ਮੰਨਿਆ ਜਾਂਦਾ ਹੈ। ਹਰ ਸਮੇਂ ਤਣਾਅ ਰਹਿਣਾ, ਇਹ ਵੀ ਅਟੈਕ ਦਾ ਇੱਕ ਕਾਰਨ ਮੰਨਿਆ ਜਾਂਦਾ ਹੈ। ਜ਼ਿਆਦਾ ਸਰੀਰਕ ਤੌਰ 'ਤੇ ਜਿਹੜੀ ਕਸਰਤ ਕਰਨਾ, ਜ਼ਿਆਦਾ ਕਰਨਾ, ਹੱਦੋਂ ਵੱਧ ਹੀ ਕਰ ਜਾਂਦੇ ਆ, ਕਹਿਣ ਤੋਂ ਭਾਵ ਜ਼ੋਰ ਲਾ ਜਾਂਦੇ ਆ, ਉਹ ਵੀ ਇੱਕ ਅਟੈਕ ਦਾ ਕਾਰਨ ਹੈ ਜਿਹੜਾ ਅੱਜ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਮੰਨਿਆ ਜਾਂਦਾ। ਕਈ ਤਰ੍ਹਾਂ ਦੇ ਆਪਾਂ ਪ੍ਰੋਡਕਟ ਵੀ ਜੋ ਜਿੰਮ ਲਾਉਂਦੇ ਨੌਜਵਾਨ, ਉਹ ਖਾ ਲੈਂਦੇ ਆ ਛੇਤੀ ਸਰੀਰ ਨੂੰ ਗਰੋ ਕਰਨ ਵਾਸਤੇ, ਤਾਂ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਨੌਜਵਾਨਾਂ ਦੇ ਵਿੱਚ Heart ਅਟੈ𝙪𝙗 ਹੈ ਜਿਹੜਾ ਹੁੰਦਾ। ਇਸ ਤੋਂ ਇਲਾਵਾ ਬਲੱਡ ਪ੍ਰੈਸ਼ਰ ਦਾ ਵਧਣਾ, ਕੈਸਟਰੋਲ ਦਾ ਵਧਣਾ, ਇਹ ਵੀ ਅਟੈਕ ਦਾ ਇੱਕ ਕਾਰਨ ਹੈ। ਤਾਂ ਸਿਹਤ ਜਿਹੜਾ ਵਿਭਾਗ ਹੈ, ਸਿਹਤ ਸੰਸਥਾਵਾਂ ਨੇ, ਇਹਨਾਂ ਨੇ ਇਹ ਪੁਆਇੰਟ ਨੋਟ ਕੀਤੇ ਹੈ ਕਿ ਬਦਲਦੀ ਜੀਵਨ ਸ਼ੈਲੀ ਦੇ ਕਾਰਨ ਅੱਜ ਕੱਲ੍ਹ ਜ਼ਿਆਦਾਤਰ Heart ਅਟੈ𝙪𝙗 ਹੈ ਜਿਹੜੇ ਉਹ ਆ ਰਹੇ। ਤਾਂ ਇਹਦੇ ਵਿੱਚ ਹੁਣ ਇਹਨੂੰ ਰੋਕਣ ਲਈ ਕੀ ਹੈ? ਆਪਣੇ ਸਰੀਰ ਦੇ ਟੈਸਟ। ਬਹੁਤ ਘੱਟ ਲੋਕ ਸਰੀਰ ਦੇ ਛੇਵੇਂ ਮਹੀਨੇ ਟੈਸਟ ਹੈ ਜਿਹੜੇ ਕਰਾਉਂਦੇ ਆ, ਕਰਵਾਉਂਦੇ ਹੀ ਨਹੀਂ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਣੇ ਸਰੀਰ ਦੇ ਵਿੱਚ ਚੱਲ ਕੀ ਰਿਹਾ। ਦੂਸਰਾ, ਖਾਣ ਪੀਣ ਦੀਆਂ ਆਦਤਾਂ ਬਦਲਣੀਆਂ ਪੈਣਗੀਆਂ। ਘਰੇਲੂ ਚੀਜ਼ਾਂ ਜਿਹੜੀਆਂ ਘਰੇ ਬਣੀਆਂ ਨੇ, ਜੇ ਅਸੀਂ ਇਹੀ ਖਾਣ ਦੀ ਆਦਤ ਪਾਲਾਂਗੇ ਤਾਂ ਬਚ ਜਾਂਗੇ। ਪੂਰੀ ਨੀਂਦ ਲੈਣਾ, ਅੱਜ ਕੱਲ੍ਹ ਫਾਈਵ ਜੀ ਆ ਗਿਆ। ਦੂਜਾ, ਕੰਮਾਂ ਦਾ ਤਣਾਅ, ਰਾਤ ਨੂੰ ਲੇਟ ਸੌਂਦੇ ਹੈ, ਕੰਮਾਂ 'ਤੇ ਜਾਣਾ ਹੁੰਦਾ, ਸਵੇਰੇ ਜਲਦੀ ਉੱਠਦੇ ਹੈ, ਨੀਂਦ ਪੂਰੀ ਨਹੀਂ ਹੁੰਦੀ, ਤਾਂ ਨੀਂਦ ਪੂਰੀ ਕਰਨਾ ਵੀ ਇਹਦੇ ਵਿੱਚ ਸ਼ਾਮਲ ਹੈ। ਅਤੇ ਸਰੀਰ ਲਈ ਲੋੜੀਂਦੀ ਕਸਰਤ ਕਰਨਾ ਵੀ ਜ਼ਰੂਰੀ ਹੈ, ਸਰੀਰ ਦੀ ਐਕਟੀਵਿਟੀ ਹੋਵੇ ਹਰ ਇੱਕ ਅੰਗ ਦੀ। ਤਾਂ ਇਹਨਾਂ ਕਾਰਨਾਂ ਕਰਕੇ ਬਚਾਅ ਜਿਹੜਾ ਹੋ ਸਕਦਾ ਹੈ। ਬਾਕੀ ਕੋਵਿਡ ਦੇ ਇੰਜੈਕਸ਼ਨ ਨਾਲ Heart ਅਟੈ𝙪𝙗 ਦਾ ਜਿਹੜਾ ਕੋਈ ਵੀ ਸੰਬੰਧ ਨਹੀਂ ਹੈਗਾ, ਇਹ ਸਿਹਤ ਦੀਆਂ ਵੱਡੀਆਂ ਸੰਸਥਾਵਾਂ ਨੇ ਇੱਕ ਅਧਿਐਨ ਦੇ ਜ਼ਰੀਏ ਸਾਬਤ ਹੈ ਜਿਹੜਾ ਉਹ ਕਰ ਦਿੱਤਾ। ਬਾਕੀ ਤੁਸੀਂ ਵੀ ਆਪਣੇ ਵਿਚਾਰ ਇਸ ਪ੍ਰਤੀ ਹੈ ਜਿਹੜਾ ਰੱਖ ਸਕਦੇ ਹੋ।